ਕੀ ਨਾਂ ਤੁਹਾਡਾ?
ਮੇਰਾ ਨਾਮ ਸੀਮਾ ਹੈ ਜੀ।
ਉੱਚੀ ਬੋਲਣਾ।
ਸੀਮਾ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ?
ਪਿੰਡ ਬਾਹਰ ਪਿੰਡ ਹੈ।
ਕੀ ਪ੍ਰੋਬਲਮ ਕੀ ਤੁਹਾਨੂੰ?
ਮੈਂ ਹੈਂਡੀਕੈਪ ਹੈ ਜੀ, ਮੇਰੇ ਘਰ ਦੇ ਵੀ ਹੈਂਡੀਕੈਪ ਨੇ ਜੀ। ਹਾਂਜੀ, ਸਾਨੂੰ ਮਦਦ ਦੀ ਲੋੜ ਚਾਹੀਦੀ ਹੈ ਜੀ। ਹਾਂਜੀ, ਮੇਰੇ ਬੱਚੇ ਨੂੰ ਨੌਕਰੀ ਚਾਹੀਦੀ ਹੈ ਜੀ। ਦੋ ਬੱਚੇ ਨੇ ਜੀ ਮੇਰੇ। ਹਾਂਜੀ, ਕਿਸ ਟਾਈਮ ਰੋਟੀ ਤੋਂ ਵੀ ਅਸੀਂ ਭੁੱਖੇ ਰਹਿੰਦੇ ਹਾਂ ਜੀ। ਬਹੁਤ ਸਾਡੇ 'ਤੇ ਗਰੀਬੀ ਹੈ ਜੀ। ਹਾਂਜੀ।
ਬੱਚੇ ਕਿੱਡੇ ਕਿੱਡੇ ਹੈਗੇ?
ਬੱਚਾ ਮੇਰਾ ਇੱਕ 17 ਸਾਲ ਦਾ ਹੈਗਾ, ਇੱਕ 11 ਸਾਲ ਦਾ ਹੈ ਜੀ। ਹਾਂਜੀ, ਮੈਨੂੰ ਬਹੁਤ ਜ਼ਿਆਦਾ ਲੋੜ ਹੈ ਜੀ। ਮੇਰੇ ਤਾਂ ਗਰੀਬੀ ਬਹੁਤ ਜ਼ਿਆਦਾ ਹੈ ਜੀ।
ਘਰ ਵਾਲੇ ਕੀ ਕੰਮ ਕਰਦੇ?
ਘਰ ਵਾਲੇ ਕੁਛ ਨਹੀਂ ਕਰਦੇ ਜੀ, ਦਿਹਾੜੀ ਦੱਪਾ ਕਰਦੇ ਨੇ।
ਅੱਛਾ।
ਹਾਂਜੀ, ਦਿਹਾੜੀ ਕਰਦੇ ਨੇ ਜੀ, ਉਹ ਵੀ ਕਦੀ ਮਿਲ ਜਾਂਦੀ ਹੈ ਤੇ ਕਰ ਲੈਂਦੇ, ਨਹੀਂ ਤੇ ਨਾ ਸਹੀ। ਹਾਂਜੀ।
ਹੋਰ ਕੀ ਕੀ ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਹੈ ਕੋਈ?
ਜੀ ਦੇਖੋ, ਸਰਕਾਰ ਵੱਲੋਂ ਕੁਛ ਨਹੀਂ ਸਾਨੂੰ ਮਿਲਦਾ। ਕਣਕ ਮਿਲਦੀ ਹੈ, ਉਹ ਵੀ ਹੁਣ ਕੱਟੀ ਗਈ ਕਣਕ। ਇੰਨੀ ਵੀ ਸੀਗੀ, 15-15 ਕਿੱਲੋ ਆਉਂਦੀ ਸੀਗੀ, ਹੁਣ ਤਾਂ 10 ਕਿੱਲੋ ਤੋਂ ਵੀ ਨੀਚੇ ਆਉਂਦੀ ਹੈ ਜੀ। ਹਾਂਜੀ, ਸਾਡਾ ਗੁਜ਼ਾਰਾ ਨਹੀਂ ਹੁੰਦਾ। ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ?
ਮੈਂ ਮੰਗ ਇਹ ਕਰਦੀ ਹਾਂ ਜੀ, ਮੇਰੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਸਾਡੀ ਕੋਈ ਸਹਾਇਤਾ ਕੀਤੀ ਜਾਵੇ। ਹਾਂਜੀ।
ਬੋਲੋ।
ਵੀ ਮਦਦ ਕੀਤੀ ਜਾਵੇ ਜੀ। ਹਾਂਜੀ, ਸਾਡੀ ਪੈਨਸ਼ਨ ਲੱਗੀ ਹੋਈ ਹੈ ਜੀ, ਸਾਡਾ ਫੇਰ ਵੀ ਗੁਜ਼ਾਰਾ ਨਹੀਂ ਜੀ ਹੁੰਦਾ। ਹਾਂਜੀ, ਅਸੀਂ ਵੱਧ ਤੋਂ ਵੱਧ ਆਪਣੀ ਵੀ ਸਰਕਾਰ ਸਾਡੀ ਮਦਦ ਕਰੇ ਜੀ। ਸਾਡੇ ਹਾਲਾਤ ਦੇਖੋ ਜੀ, ਕੀ ਹਾਲ ਨੇ ਜੀ ਸਾਡੇ। ਕਮਰੇ ਉਹ ਸਾਡੇ ਚੋਂਦੇ ਨੇ ਜੀ, ਘਰ ਬਾਰ ਉਹ ਗਿਰਦੇ ਨੇ ਜੀ ਸਾਡੇ। ਹਾਂ, ਬੱਚੇ ਨੂੰ ਮੇਰੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ। ਹਾਂਜੀ, ਮੇਰੀ ਇਹੀ ਮੰਗ ਹੈ ਜੀ ਬਸ।
ਬੱਚਾ ਕਿੰਨਾ ਪੜ੍ਹਿਆ ਹੋਇਆ ਵੱਡਾ?
ਬੱਚਾ ਜੀ ਮੇਰਾ 12 ਪੜ੍ਹਿਆ ਹੋਇਆ, ਪਰ ਬਹੁਤ ਮੁਸ਼ਕਲ ਨਾਲ ਮੈਂ ਪੜ੍ਹਾਇਆ ਹੋਇਆ ਜੀ ਉਹਨਾਂ ਨੂੰ।
ਛੋਟਾ ਬੱਚਾ ਕਿੰਨੇ ਸਾਲ ਦਾ?
ਛੋਟਾ ਹੈ ਜੀ, 11 ਸਾਲ ਦਾ ਹੈ ਜੀ। ਹਾਂਜੀ।
ਅਸੀਂ ਹੈਂਡੀਕੈਪਟ ਹਾਂ।
ਹੈ ਜੀ?
ਹੈਂਡੀਕੈਪਟ ਹਾਂ ਜੀ।
ਕਿੰਨੀ ਦੇਰ ਤੋਂ?
ਸ਼ੁਰੂ ਤੋਂ ਹੀ ਜੀ।
ਸ਼ੁਰੂ ਤੋਂ।
ਹਾਂਜੀ।
ਕੀ ਕੰਮ ਕਾਰ ਕੀ ਕਰ ਰਹੇ ਹੋ?
ਬਸ ਦਿਹਾੜੀ ਦੱਪਾ ਹੀ ਕਰਦੇ।
ਕਿੰਨੇ ਬੱਚੇ ਹੈ?
ਦੋ ਜੀ।
ਕਿੰਨਵੀਂ ਪੜ੍ਹਦੇ ਆ ਬੱਚੇ?
ਇੱਕ 12ਵੀਂ ਪਾਸ ਕਰ ਗਿਆ ਜੀ, ਇੱਕ ਛੇਵੀਂ 'ਚ ਪੜ੍ਹਦਾ।
ਤੇ ਫਿਰ ਬੱਚਿਆਂ ਦਾ ਕਿਵੇਂ ਪਾਲਣ ਪੋਸ਼ਣ ਕਿਵੇਂ ਕਰ ਰਹੇ ਹੋ?
ਬਸ ਜੀ ਦਿਹਾੜੀ ਮਜ਼ਦੂਰੀ ਕਰ।
ਦਿਹਾੜੀ ਮਿਲ ਜਾਂਦੀ ਹੈ?
ਨਹੀਂ, ਕਦੇ ਮਿਲ ਜਾਂਦੀ ਹੈ, ਕਦੇ ਨਹੀਂ ਮਿਲਦੀ।
ਤੇ ਕਦੇ ਕੋਈ ਸਰਕਾਰ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ ਕੋਈ ਤੁਹਾਨੂੰ ਮਦਦ ਮਿਲੀ?
ਹਾਂਜੀ। ਨਹੀਂ ਜੀ।
ਨਹੀਂ ਮਿਲੀ। ਕੀ ਮੰਗ ਕਰਦੇ ਹੋ?
ਬਾਈ ਇਹ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਬੱਚਿਆਂ ਨੂੰ ਨੌਕਰੀ ਮਿਲਦੀ ਹੈ।
ਕੋਈ ਹੋਰ ਸਰਕਾਰ ਵੱਲੋਂ ਕੋਈ ਕਣਕ, ਆਟਾ, ਦਾਲ ਜਿਹੜੀ ਆ ਮਿਲਦੀ ਹੈ?
ਨਹੀਂ ਜੀ, ਕਣਕ ਮਿਲਦੀ ਹੈ 5 ਕਿੱਲੋ ਜੀ।
5 ਕਿਲੋ ਮਿਲਦੀ।
15 ਕਿੱਲੋ, 1500 ਪੈਨਸ਼ਨ ਮਿਲਦੀ ਹੈ ਜੀ।
ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਨਹੀਂ ਜੀ।
ਬਸ ਜੀ ਫੜ ਫੁੜ ਕੇ ਲੋਕਾਂ ਤੋਂ, ਸਰਪੰਚ ਤੋਂ ਫੜ ਕੇ, ਇੱਧਰ ਉੱਧਰ ਫੜ ਕੇ ਜੀ।
ਸੋ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ ਇਹੀ ਸਾਡੀ ਮਦਦ ਕੀਤੀ ਜਾਵੇ, ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ।
ਇਹ ਸਾਧਨ
ਨਹੀਂ ਜੀ, ਕੁਛ ਨਹੀਂ ਦਿੱਤਾ।
ਇਹ ਜੀ ਦਿਓਰ ਦਰਾਣੀ ਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਇਹ ਜੀ ਬਹੁਤ ਦੋਵੇਂ ਜੀ ਮੁਥਾਜ ਨੇ ਵਿਚਾਰੇ, ਇਹਨਾਂ ਦੇ ਮਾੜਾ ਮੋਟਾ ਅਸੀਂ ਕਰਦੇ ਹਾਂ ਕੰਮ ਕਾਰ ਵੀ ਇਹ ਖਾ ਪਕਾ ਨਹੀਂ ਸਕਦੇ ਕਰਕੇ ਬਾਹਰ ਤੋਂ। ਹਾਂਜੀ, ਵੀ ਇਹਨਾਂ ਦਾ ਕੋਈ ਕਰੋ ਹੱਲ।
ਬੱਚੇ ਇਹਨਾਂ ਦੇ?
ਬੱਚੇ ਜੀ ਦੋ ਨੇ। ਉਹ ਵੀ ਅਜੇ ਕੁਛ ਨਹੀਂ ਕਰਨ ਜੋਗੇ ਵਿਚਾਰੇ। ਹਾਂਜੀ, ਅਜੇ ਦਿਹਾੜੀ ਮਿਹਨਤ ਕਰਨ ਜੋਗੇ ਨਹੀਂ ਹੈਗੇ।
ਕਿੰਨਾ ਪੜ੍ਹਿਆ ਬੱਚਾ ਇਹਨਾਂ ਦਾ?
ਪੰਜ ਪੜ੍ਹਿਆ ਜੀ, ਇੱਕ ਚਾਰ।
ਇੱਕ 12 ਪੜ੍ਹਿਆ।
ਹਾਂਜੀ, ਇੱਕ 12 ਪੜ੍ਹਿਆ।
ਹੋਰਾਂ ਨੂੰ ਕਿਸੇ ਨੇ ਅੱਜ ਤੱਕ ਕੋਈ ਮਦਦ ਦਿੱਤੀ ਇਹਨਾਂ ਨੂੰ ਕਿਸੇ ਨੇ?
ਨਾ ਜੀ।
ਕਿਸੇ ਪੰਚਾਇਤ ਨੇ ਨਹੀਂ ਦੇਖਿਆ ਕਦੇ ਇਹਨਾਂ ਬਾਰੇ ਕੋਈ, ਜਾਂ ਕੋਈ ਪੈਨਸ਼ਨ ਵਗੈਰਾ ਲੱਗੀ ਇਹਨਾਂ ਨੂੰ?
ਨਾ ਵੀਰ ਜੀ, ਕੋਈ ਨਹੀਂ ਲਾਉਂਦਾ ਪੈਨਸ਼ਨ ਵਗੈਰਾ, ਇਸ ਤਰ੍ਹਾਂ ਹੀ ਜਿੱਤ ਜਿਤਾ ਕੇ ਕੁਛ ਨਹੀਂ ਕਿਸੇ ਦਾ ਕਰਦੇ।
ਕੀ ਕਹਿਣਾ ਚਾਹੁੰਦੇ ਹੋ ਹੁਣ, ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਕਹਿੰਦੇ ਵੀ ਇਹਨਾਂ ਦਾ ਕੋਈ ਹੱਲ ਕਰੋ ਵੀਰ ਜੀ, ਕੋਈ ਵਿਚਾਰੇ ਮਿਹਨਤ ਮਜ਼ਦੂਰੀ ਕਰਨ, ਕੋਈ ਇਹਨਾਂ ਦੀ ਲੱਗ ਜਾਵੇ ਕੋਈ ਰਸਮ ਪਾਣੀ, ਉਹ ਗੈਰ ਰਹਿਣ, ਉੱਠਣ ਬੈਠਣ ਨਾ ਉਹ ਨਹੀਂ ਥਾਂ ਹੈਗੀ।